ਵਾਰੀ ਐਨ ਕਹਿੰਦੇ ਚਰਚੇ ਆ। ਓਕੇ ਜੀ, ਓਕੇ।
Hello, hello.
ਲਓ ਸਾਹਮਣੇ, ਲੈ ਵੀ ਸਗਨ, ਥੋੜ੍ਹੀ ਆਵਾਜ਼ ਅੱਪ ਕਰ ਦੀਂ। ਆਪਣੇ ਸਗਨ ਸਾਊਂਡ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਸਾਡੇ ਫਰਮਾਹੀ ਵਾਲੇ ਦਾ। ਲੈ ਵੀ ਸਗਨ, ਥੋੜ੍ਹੀ ਬਕਸਿਆਂ ਦੀ ਆਵਾਜ਼ ਕਰ ਦੀਂ ਨੌਜਵਾਨ ਅੱਪ। ਲਓ ਸਾਹਮਣੇ ਟੱਕਰ ਕਹਿੰਦੇ ਚੋਟੀ ਦੀ। ਲੈ ਵੀ ਦਰਸ਼ਕ ਵੀਰੋ, ਫਾਈਨਲ ਸ਼ੁਰੂ ਹੋ ਗਿਆ। ਇੱਕ ਵਾਰੀ ਤਾੜੀ ਤੂੜੀ ਜ਼ੋਰਦਾਰ ਮਾਰ ਦਿਓ।
ਜ਼ੋਰਦਾਰ ਮਾਰਦੇ ਆ। ਫਾਈਨਲ, ਗ੍ਰੈਂਡ ਫਿਨਾਲੇ ਮੇਰੇ ਮਿੱਤਰੋ।
ਅੜ ਗਏ ਸਿੰਘ।
ਮੈਚ ਕਾਹਦਾ? ਸ਼ੋਲੇ ਫਿਲਮ ਚੱਲੂ ਵੀ ਗੱਲ ਪੱਕੀ ਆ। ਆ ਮੈਚ ਕਾਹਦਾ? ਲੱਗੂ ਜ਼ੋਰ। ਅੱਜ ਤੇਜ਼ ਨੂੰ ਤੇਜ਼, ਆਓ ਸ਼ਾਰਪ ਨੂੰ ਸ਼ਾਰਪ ਟੱਕਰਿਆ ਮੇਰੇ ਮਿੱਤਰੋ। ਇੱਕ ਪਾਸੇ ਤੋਗਾ ਵਾਲੀਏ ਤੇ ਦੂਸਰੇ ਪਾਸੇ ਮੁੰਡੇ ਕਹਿੰਦੇ ਆ ਗੁਰਥੜੀ ਵਾਲੇ ਆ। ਲੱਗੂ ਜ਼ੋਰ। ਦੋਨੇ ਟੀਮਾਂ ਨੇ ਕਹਿੰਦੇ ਵੱਡੇ ਵੱਡੇ ਮੇਲੇ ਜਿੱਤ ਕੇ ਬੱਲੇ ਬੱਲੇ ਕਰਵਾਈ ਆ। ਲੈ ਵੀ ਕਾਲੇ, ਆਹ ਟੀਮਾਂ ਦੀ ਕਹਿੰਦੇ ਵੱਡੀ ਮੰਗ ਹੁੰਦੀ ਆ। ਅੱਜ ਅਹਿਮਦਪੁਰ ਦੇ ਵਿੱਚ ਆਹਮੋ ਸਾਹਮਣੇ ਹੋ ਗਏ। ਲੈ ਵੀ ਕੁਲਵੀਰ, ਦੇ ਕੇਰਾਂ ਮੁੰਡੇ ਨੂੰ।
ਆਓ ਸਾਹਮਣੇ, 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 ਸਾਹਮਣੇ। ਟੱਕਰ, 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 ਟੱਕਰ।
ਕਾਲੇ ਵੀਰ
ਚੋਟੀ ਦੀ। ਟੱਕਰ ਕਹਿੰਦੇ ਚੋਟੀ ਦੀ। ਮੇਰੀ ਬੇਨਤੀ ਆ, ਬਾਹਰੇ ਵੀਰ ਬੈਠ ਜਾਣਗੇ। ਜਿਹੜੇ ਆਲੇ ਦੁਆਲੇ ਖੜ੍ਹੇ ਆ, ਮੇਰੇ ਵੀਰ ਜਿਹੜੇ ਖੜ੍ਹੇ ਆ, ਸਾਰੇ ਬੈਠ ਜਾਣਗੇ। ਟੱਕਰ ਚੋਟੀ ਦੀ, ਲੱਗਦਾ ਜ਼ੋਰ, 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 ਜ਼ੋਰ।
ਉਹ ਤਾੜੀ ਮਾਰ ਕੇ ਦਈਏ ਕੇਰਾਂ ਮੁੰਡਿਆਂ ਨੂੰ ਹੌਸਲਾ, ਕਰੀਏ ਕੇਰਾਂ ਮਾਹੌਲ ਗਰਮ।
ਕਰ ਦੋ, ਕਰ ਦੋ ਮਾਹੌਲ ਗਰਮ, ਤਾੜੀ ਤੂੜੀ, ਰੌਲਾ ਰੱਪਾ, ਰੌਲਾ ਰੱਪਾ, ਰੌਲਾ ਰੱਪਾ। ਰੌਲਾ ਰੱਪਾ, ਰੌਲਾ ਰੱਪਾ, ਰੌਲਾ ਰੱਪਾ। ਤਾੜੀਆਂ ਵੱਜੀਆਂ, ਤਾੜੀਆਂ ਵੱਜੀਆਂ, ਤਾੜੀਆਂ ਵੱਜੀਆਂ, ਤਾੜੀਆਂ ਵੱਜੀਆਂ, ਤਾੜੀਆਂ ਵੱਜੀਆਂ।
ਏ ਆ, ਏ ਆ, ਏ ਆ, ਏ ਆ। ਲੈ ਵੀ ਤੋਗਾ ਵਾਲੀਆ ਖਿੱਚ, ਖਿੱਚ, ਖਿੱਚ। ਉਹ ਤਾੜੀ ਦਰਸ਼ਕ ਦੀ ਰਹੀ।
ਓਏ ਆਉਂਦਾ ਨਜ਼ਾਰਾ, ਤਾੜੀ ਤੂੜੀ। ਨਜ਼ਾਰਾ, ਨਜ਼ਾਰਾ, ਨਜ਼ਾਰਾ।
ਨਜ਼ਾਰਾ,
ਨਜ਼ਾਰਾ, ਨਜ਼ਾਰਾ, ਨਜ਼ਾਰਾ, ਨਜ਼ਾਰਾ। ਓ ਅਹਿਮਦਪੁਰੀਓ, ਕੀ ਹਾਲ ਚਾਲ ਹੈ? ਦੱਸੋ ਮੇਰਾ ਤਾੜੀ।
ਓ
ਬੱਲੇ, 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 ਅਸਲੀ ਫਾਈਨਲ, ਅਸਲੀ ਫਾਈਨਲ, ਅਸਲੀ ਫਾਈਨਲ। ਓ ਤਾੜੀ ਤੂੜੀ।
ਤੋਗਾ ਜਿੱਤ ਗਈ।
ਆਓ ਸਵਾਦ।